ਮੂਵੀ ਦੇ ਵਿੱਚ ਜਿਹੜੀ ਤੀਜੀ ਮੋਨਿਕਾ ਜਿਨ੍ਹਾਂ ਦਾ ਕਰੈਕਟਰ ਹੈ, ਉਹ ਤੁਸੀਂ ਉਹ ਕਰਨਾ ਸੀ, ਇਹ ਕਿਹਦਾ ਆਈਡੀਆ ਸੀ ਕਿ ਤੁਸੀਂ ਉਹ ਕਰੈਕਟਰ ਕਰੋਗੇ?
ਸਾਡੇ ਪੈਸੇ ਮੁੱਕ ਗਏ ਸੀ। ਅਸੀਂ ਆਲਰੇਡੀ ਬਹੁਤ ਹੈਵੀ ਬਜਟ ਫਿਲਮ ਸੀ। ਪਤਾ ਲੱਗਿਆ ਆਪਾਂ ਕਿਸੇ ਨੂੰ ਕੁਛ ਕਹਿ ਕੇ ਲੈ ਆਈਏ, ਫਿਰ ਇੱਧਰ ਕੁਛ ਹੋਵੇ ਨਾ, ਜਾਂ ਵੱਧ ਕਹਿ ਦਈਏ, ਘੱਟ ਹੋਵੇ। ਸਾਨੂੰ ਆਪ ਨੂੰ ਨਹੀਂ ਪਤਾ ਸੀ ਇਹਨੇ ਕਿਹੋ ਜਿਹਾ ਟਰਨ ਆਊਟ ਹੋਣਾ।
ਮੂਵੀ ਦੇ ਵਿੱਚ ਜਿਹੜੀ ਤੀਜੀ ਮੋਨਿਕਾ ਜਿਨ੍ਹਾਂ ਦਾ ਕਰੈਕਟਰ ਹੈ, ਉਹ ਤੁਸੀਂ ਉਹ ਕਰਨਾ ਸੀ, ਇਹ ਕਿਹਦਾ ਆਈਡੀਆ ਸੀ ਕਿ ਤੁਸੀਂ ਉਹ ਕਰੈਕਟਰ ਕਰੋਗੇ?
ਸਾਡੇ ਪੈਸੇ ਮੁੱਕ ਗਏ ਸੀ। ਅਸੀਂ ਆਲਰੇਡੀ ਬਹੁਤ ਹੈਵੀ ਬਜਟ ਫਿਲਮ ਸੀ ਤੇ ਜੈਨੂਇਨਲੀ ਨਹੀਂ, ਆਪਾਂ ਪਹਿਲਾਂ ਆਪਾਂ ਦੋ ਤਿੰਨ ਹੋਰ ਲੋਕਾਂ ਨੂੰ ਐਕਚੁਅਲੀ ਪੁੱਛਿਆ ਵੀ ਸੀ। ਉਹਦੇ ਬਾਅਦ ਆਪਾਂ ਦੋ ਗੋਰੀਆਂ ਵੀ ਸ਼ਾਰਟ ਲਿਸਟ ਕੀਤੀਆਂ ਸੀ, ਇੱਕ ਆਸਟ੍ਰੇਲੀਆ ਤੋਂ ਹੈ ਤੇ ਇੱਕ ਹੋਰ ਕੁੜੀ ਸੀ, ਮੈਂ ਉਹਦਾ ਨਾਮ ਭੁੱਲ ਗਈ। ਬਟ ਕਿਸੇ ਨੂੰ ਪੰਜਾਬੀ ਨਹੀਂ ਆਉਂਦੀ ਸੀ ਜਾਂ ਕਿਸੇ ਦੇ ਨਾਲ ਆਪਾਂ ਕੁਝ ਪਲੇ ਨਹੀਂ ਕਰ ਸਕਦੇ ਸੀ। ਐਂਡ ਫਰੈਂਕਲੀ because Ambardeep Singh ਬਹੁਤ ਆਪਦੇ ਮਨ ਦੇ ਮੁਤਾਬਿਕ ਲਿਖਦੇ, ਸਾਨੂੰ ਆ ਨਹੀਂ ਪਤਾ ਸੀ ਕਿ ਉਹਨੇ ਕੱਲ੍ਹ ਜਾ ਕੇ ਕਿੰਨਾ ਕੁ ਲਿਖਣਾ ਉਹ ਕਰੈਕਟਰ। ਪਤਾ ਲੱਗਿਆ ਆਪਾਂ ਕਿਸੇ ਨੂੰ ਕੁਛ ਕਹਿ ਕੇ ਲੈ ਆਈਏ, ਫਿਰ ਇੱਧਰ ਕੁਛ ਹੋਵੇ ਨਾ, ਜਾਂ ਵੱਧ ਕਹਿ ਦਈਏ, ਘੱਟ ਹੋਵੇ। ਸਾਨੂੰ ਆਪ ਨੂੰ ਨਹੀਂ ਪਤਾ ਸੀ ਇਹਨੇ ਕਿਹੋ ਜਿਹਾ ਟਰਨ ਆਊਟ ਹੋਣਾ, ਤਾਂ ਆਪਾਂ ਸੇਫ ਸਾਈਡ ਤੇ ਆ ਬੈਕਅਪ ਰੱਖਿਆ ਸੀ, ਬਟ ਫਿਰ ਆਪਾਂ ਇਹਨੂੰ ਫਰੰਟ ਤੇ ਲਿਆਏ। ਬਟ ਯਾ, ਆਹੀ ਆ ਬਸ।
ਮੂਵੀ ਦੇ ਵਿੱਚ ਜਿਹੜੀ ਤੀਜੀ ਮੋਨਿਕਾ ਜਿਨ੍ਹਾਂ ਦਾ ਕਰੈਕਟਰ ਹੈ, ਉਹ ਤੁਸੀਂ ਉਹ ਕਰਨਾ ਸੀ, ਇਹ ਕਿਹਦਾ ਆਈਡੀਆ ਸੀ ਕਿ ਤੁਸੀਂ ਉਹ ਕਰੈਕਟਰ ਕਰੋਗੇ?
ਸਾਡੇ ਪੈਸੇ ਮੁੱਕ ਗਏ ਸੀ। ਅਸੀਂ ਆਲਰੇਡੀ ਬਹੁਤ ਹੈਵੀ ਬਜਟ ਫਿਲਮ ਸੀ। ਪਤਾ ਲੱਗਿਆ ਆਪਾਂ ਕਿਸੇ ਨੂੰ ਕੁਛ ਕਹਿ ਕੇ ਲੈ ਆਈਏ, ਫਿਰ ਇੱਧਰ ਕੁਛ ਹੋਵੇ ਨਾ, ਜਾਂ ਵੱਧ ਕਹਿ ਦਈਏ, ਘੱਟ ਹੋਵੇ। ਸਾਨੂੰ ਆਪ ਨੂੰ ਨਹੀਂ ਪਤਾ ਸੀ ਇਹਨੇ ਕਿਹੋ ਜਿਹਾ ਟਰਨ ਆਊਟ ਹੋਣਾ।
ਮੂਵੀ ਦੇ ਵਿੱਚ ਜਿਹੜੀ ਤੀਜੀ ਮੋਨਿਕਾ ਜਿਨ੍ਹਾਂ ਦਾ ਕਰੈਕਟਰ ਹੈ, ਉਹ ਤੁਸੀਂ ਉਹ ਕਰਨਾ ਸੀ, ਇਹ ਕਿਹਦਾ ਆਈਡੀਆ ਸੀ ਕਿ ਤੁਸੀਂ ਉਹ ਕਰੈਕਟਰ ਕਰੋਗੇ?
ਸਾਡੇ ਪੈਸੇ ਮੁੱਕ ਗਏ ਸੀ। ਅਸੀਂ ਆਲਰੇਡੀ ਬਹੁਤ ਹੈਵੀ ਬਜਟ ਫਿਲਮ ਸੀ ਤੇ ਜੈਨੂਇਨਲੀ ਨਹੀਂ, ਆਪਾਂ ਪਹਿਲਾਂ ਆਪਾਂ ਦੋ ਤਿੰਨ ਹੋਰ ਲੋਕਾਂ ਨੂੰ ਐਕਚੁਅਲੀ ਪੁੱਛਿਆ ਵੀ ਸੀ। ਉਹਦੇ ਬਾਅਦ ਆਪਾਂ ਦੋ ਗੋਰੀਆਂ ਵੀ ਸ਼ਾਰਟ ਲਿਸਟ ਕੀਤੀਆਂ ਸੀ, ਇੱਕ ਆਸਟ੍ਰੇਲੀਆ ਤੋਂ ਹੈ ਤੇ ਇੱਕ ਹੋਰ ਕੁੜੀ ਸੀ, ਮੈਂ ਉਹਦਾ ਨਾਮ ਭੁੱਲ ਗਈ। ਬਟ ਕਿਸੇ ਨੂੰ ਪੰਜਾਬੀ ਨਹੀਂ ਆਉਂਦੀ ਸੀ ਜਾਂ ਕਿਸੇ ਦੇ ਨਾਲ ਆਪਾਂ ਕੁਛ ਪਲੇ ਨਹੀਂ ਕਰ ਸਕਦੇ ਸੀ। ਐਂਡ ਫਰੈਂਕਲੀ because Ambardeep Singh ਬਹੁਤ ਆਪਦੇ ਮਨ ਦੇ ਮੁਤਾਬਿਕ ਲਿਖਦੇ, ਸਾਨੂੰ ਆ ਨਹੀਂ ਪਤਾ ਸੀ ਕਿ ਉਹਨੇ ਕੱਲ੍ਹ ਜਾ ਕੇ ਕਿੰਨਾ ਕੁ ਲਿਖਣਾ ਉਹ ਕਰੈਕਟਰ। ਪਤਾ ਲੱਗਿਆ ਆਪਾਂ ਕਿਸੇ ਨੂੰ ਕੁਛ ਕਹਿ ਕੇ ਲੈ ਆਈਏ, ਫਿਰ ਇੱਧਰ ਕੁਛ ਹੋਵੇ ਨਾ, ਜਾਂ ਵੱਧ ਕਹਿ ਦਈਏ, ਘੱਟ ਹੋਵੇ। ਸਾਨੂੰ ਆਪ ਨੂੰ ਨਹੀਂ ਪਤਾ ਸੀ ਇਹਨੇ ਕਿਹੋ ਜਿਹਾ ਟਰਨ ਆਊਟ ਹੋਣਾ, ਤਾਂ ਆਪਾਂ ਸੇਫ ਸਾਈਡ ਤੇ ਆ ਬੈਕਅਪ ਰੱਖਿਆ ਸੀ, ਬਟ ਫਿਰ ਆਪਾਂ ਇਹਨੂੰ ਫਰੰਟ ਤੇ ਲਿਆਏ। ਬਟ ਯਾ, ਆਹੀ ਆ ਬਸ।
ਮੂਵੀ ਦੇ ਵਿੱਚ ਜਿਹੜੀ ਤੀਜੀ ਮੋਨਿਕਾ ਜਿਨ੍ਹਾਂ ਦਾ ਕਰੈਕਟਰ ਹੈ, ਉਹ ਤੁਸੀਂ ਉਹ ਕਰਨਾ ਸੀ, ਇਹ ਕਿਹਦਾ ਆਈਡੀਆ ਸੀ ਕਿ ਤੁਸੀਂ ਉਹ ਕਰੈਕਟਰ ਕਰੋਗੇ?
ਸਾਡੇ ਪੈਸੇ ਮੁੱਕ ਗਏ ਸੀ।
ਅਸੀਂ ਆਲਰੇਡੀ ਬਹੁਤ ਹੈਵੀ ਬਜਟ ਫਿਲਮ ਸੀ। ਪਤਾ ਲੱਗਿਆ ਆਪਾਂ ਕਿਸੇ ਨੂੰ ਕੁਛ ਕਹਿ ਕੇ ਲੈ ਆਈਏ, ਫਿਰ ਇੱਧਰ ਕੁਛ ਹੋਵੇ ਨਾ, ਜਾਂ ਵੱਧ ਕਹਿ ਦਈਏ, ਘੱਟ ਹੋਵੇ। ਸਾਨੂੰ ਆਪ ਨੂੰ ਨਹੀਂ ਪਤਾ ਸੀ ਇਹਨੇ ਕਿਹੋ ਜਿਹਾ ਟਰਨ ਆਊਟ ਹੋਣਾ।
ਮੂਵੀ ਦੇ ਵਿੱਚ ਜਿਹੜੀ ਤੀਜੀ ਮੋਨਿਕਾ ਜਿਹਨਾਂ ਦਾ ਕਰੈਕਟਰ ਹੈ, ਉਹ ਤੁਸੀਂ ਉਹ ਕਰਨਾ ਸੀ, ਇਹ ਕਿਹਦਾ ਆਈਡੀਆ ਸੀ ਕਿ ਤੁਸੀਂ ਉਹ ਕਰੈਕਟਰ ਕਰੋਗੇ?
ਸਾਡੇ ਪੈਸੇ ਮੁੱਕ ਗਏ ਸੀ। ਅਸੀਂ ਆਲਰੇਡੀ ਬਹੁਤ ਹੈਵੀ ਬਜਟ ਫਿਲਮ ਸੀ ਤੇ ਜੈਨੂਇਨਲੀ ਨਹੀਂ, ਆਪਾਂ ਪਹਿਲਾਂ ਆਪਾਂ ਦੋ ਤਿੰਨ ਹੋਰ ਲੋਕਾਂ ਨੂੰ ਐਕਚੁਅਲੀ ਪੁੱਛਿਆ ਵੀ ਸੀ। ਉਹਦੇ ਬਾਅਦ ਆਪਾਂ ਅ, ਦੋ ਗੋਰੀਆਂ ਵੀ ਸ਼ਾਰਟ ਲਿਸਟ ਕੀਤੀਆਂ ਸੀ, ਇੱਕ ਆਸਟ੍ਰੇਲੀਆ ਤੋਂ ਹੈ ਅ, ਤੇ ਇੱਕ ਹੋਰ ਕੁੜੀ ਸੀ, ਮੈਂ ਉਹਦਾ ਨਾਮ ਭੁੱਲ ਗਈ। ਬਟ ਕਿਸੇ ਨੂੰ ਪੰਜਾਬੀ ਨਹੀਂ ਆਉਂਦੀ ਸੀ ਜਾਂ ਕਿਸੇ ਦੇ ਨਾਲ ਆਪਾਂ ਕੁਝ ਪਲੇ ਨਹੀਂ ਕਰ ਸਕਦੇ ਸੀ। ਐਂਡ ਫਰੈਂਕਲੀ because Amberdeep Singh ਬਹੁਤ ਆਪਦੇ ਮਨ ਦੇ ਮੁਤਾਬਿਕ ਲਿਖਦੇ ਆ, ਸਾਨੂੰ ਆ ਨਹੀਂ ਪਤਾ ਸੀ ਕਿ ਉਹਨੇ ਕੱਲ ਜਾ ਕੇ ਕਿੰਨਾ ਕੁ ਲਿਖਣਾ ਉਹ ਕਰੈਕਟਰ। ਪਤਾ ਲੱਗਿਆ ਆਪਾਂ ਕਿਸੇ ਨੂੰ ਕੁਛ ਕਹਿ ਕੇ ਲੈ ਆਈਏ, ਫਿਰ ਇੱਧਰ ਕੁਛ ਹੋਵੇ ਨਾ, ਜਾਂ ਵੱਧ ਕਹਿ ਦਈਏ, ਘੱਟ ਹੋਵੇ। ਸਾਨੂੰ ਆਪ ਨੂੰ ਨਹੀਂ ਪਤਾ ਸੀ ਇਹਨੇ ਕਿਹੋ ਜਿਹਾ ਟਰਨ ਆਊਟ ਹੋਣਾ, ਤਾਂ ਆਪਾਂ ਸੇਫ ਸਾਈਡ ਤੇ ਆ ਬੈਕਅਪ ਰੱਖਿਆ ਸੀ, ਬਟ ਫਿਰ ਆਪਾਂ ਇਹਨੂੰ ਫਰੰਟ ਤੇ ਲਿਆਏ। ਬਟ ਯਾ, ਆਹੀ ਆ ਬਸ।